प्रधान रणजीत सिंह राजा सांसी तो आम आदमी पार्टी हलका इंचार्ज सोनिया मान दे नजदीकिया वालों की ते गए हमले दे संबंध विच पत्रकार भाईचारे वालों एसओपी सौंपिया मांग पत्र तरन तारन तो चीफ ब्यूरो परसोतम शर्मा ਮੰਗ ਪੱਤਰ ਤਾਂ ਸੀ ਕਨਾਂ। ਅੱਜ ਮੰਗ ਪੱਤਰ ਅਸੀਂ ਜਿਹੜਾ ਦੇਖਿਆ ਹੈ ਪੱਤਰਕਾਰ ਭਾਈਚਾਰਾ ਜੀ ਉਹ ਸਾਡਾ ਮੰਗ ਪੱਤਰ ਸਾਡੇ ਪੱਤਰਕਾਰ ਦੇ ਰਣਜੀਤ ਸਿੰਘ ਮਸਾਉਣ ਸੀਨੀਅਰ ਪੱਤਰਕਾਰ ਨੇ ਕਿ ਕਿੰਨ੍ਹ ਤਰੀਕ ਨੂੰ ਇੱਕ ਘਟਨਾ ਵਾਪਰਦੀ ਹੈ ਜਸਰਾਉਂ ਪਿੰਡ ਦੇ ਵਿੱਚ ਜਦੋਂ ਉੱਥੇ ਕੁਝ ਮੁਸਲਮਾਨ ਭਾਈਚਾਰਾ ਮਲੇਰਕੋਟੇ ਤੋਂ ਟਰੱਕ ਲੈ ਕੇ ਆਇਆ ਸੀਗਾ ਤੇ ਅਸੀਂ ਉਸੇ ਮਾਲ ਵੰਡਣਾ ਉਹਨਾਂ ਲੋਕਾਂ ਨੇ ਪੀੜਤ ਨੇ ਹੜਤ ਤੇ ਉੱਥੋਂ ਜਿਹੜੇ ਟਰੱਕ ਸੀਗੇ ਉੱਥੇ ਖੋਹਮਾਈ ਕਰਕੇ ਉਹਨਾਂ ਨੇ ਟਰੱਕ ਵੀ ਨੂੰ ਕੋਈ ਖੋਲੇ ਤੇ ਉਹਨਾਂ ਲੋਕਾਂ ਨੇ ਖੋਲੇ ਜਿਨ੍ਹਾਂ ਦੇ ਕੋਈ ਨੁਕਸਾਨ ਨਹੀਂ ਹੋਇਆ ਜਦੋਂ ਜਿਹੜਾ ਮਸੌਂਦ ਸਾਹਿਬ ਨੂੰ ਪਤਾ ਲੱਗਾ ਤੇ ਉਹ ਇੱਥੇ ਮੌਕੇ ਤੇ ਗਏ ਮੌਕੇ ਜਾ ਕੇ ਆਪਣੀ ਬਾਈਟ ਵਗੈਰਾ ਕੀਤੀ ਤੋ ਕੁਸਮਤ ਭਾਈਚਰਪੇਤਾ ਤੇ ਕਿੰਨਾ ਕ ਨੁਕਸਾਨ ਹੋਇਆ ਉਹ ਕਹਿੰਦੇ ਜੀ ਨੁਕਸਾਨ ਇੱਥੇ ਨਹੀਂ ਹੋਇਆ ਇਹ ਤੋ 7 ਕਿਲੋਮੀਟਰ ਅੱਗੇ ਹੋਇਆ ਉਹਨਾਂ ਨੂੰ ਥੋੜਾ ਸ਼ੱਕ ਪੈ ਗਿਆ ਵੀ ਹੋ ਕੀ ਰਿਹਾ ਇੱਥੇ ਇੰਨਾ ਵੱਲੂ ਇੰਨੀ ਗੱਲ ਕਹਿਣ ਤੇ ਉੱਥੇ ਰੇਸ਼ਮ ਸਿੰਘ ਤੇ ਕੋਰੜਾ ਬੰਦਾ ਵਿਕਤੀ ਸੀ ਉਹਦੇ ਨਾਲ ਬਕਾਇਦ ਤੌਰ ਤੇ ਉਹਨਾਂ ਨੇ ਉਹਦੇ ਹਮਲਾ ਕੀਤਾ ਤੇ ਨਦੀ ਮਾਰਕਟ ਕੀਤੀ ਤੇ ਉਹਦੇ ਬਾਰੇ ਚ ਅਸੀਂ ਅੱਜ ਮਿਲਣਾ ਸੀ ਐਸਐਸਪੀ ਸਾਹਿਬ ਜਿਆਤੀ ਨੂੰ ਉਹ ਤਾਂ ਆਪਣੇ ਆਫਿਸ ਚ ਨਹੀਂ ਦੇਖਣ ਸਕੇ ਐਸਪੀ ਹੈਡਕ quarters ਸਾਹਿਬ ਜਿਹੜੇ ਗੁਰਮੀਤ ਸਿੰਘ ਸਲੂਨੋਂ ਮਲੇ ਨੇ ਉਹਨਾਂ ਸਾਡੀ ਕਾਫੀ ਧਿਆਨ ਨਾਲ ਗੱਲ ਸੁਣੀ ਤੇ ਮੈਂ ਇਹ ਦਰਖਾਸਤ ਡੀਐਸਪੀ ਰਾਜਸੰਗ ਨੂੰ ਮਾਰਕ ਕਰ ਦਿੱਤੀ ਹੈ ਔਰ ਅਸੀਂ ਇਹ ਡੀਐਸਪੀ ਸਾਹਿਬ ਕੋਲ ਮੰਗ ਕਰਦੇ ਵੀ ਇਮੀਡੀਏਟਲੀ ਉਹਨਾਂ ਖਿਲਾਫ ਮਕਦਮਾ ਦਰਜ ਕੀਤਾ ਜਾਵੇ ਕੁੱਟਮਾਰ ਦਾ ਤੇ ਜੇ ਨਾ ਕੀਤਾ ਤੇ ਫਿਰ ਤੁਹਾਨੂੰ ਪਤਾ ਪੱਤਰਕਾਰ ਭੇਜਦੇ ਹਸਲਤਾ ਤੇ ਹੁੰਦਾ ਤੇ ਫਿਰ ਰੱਬ ਵੀ ਡਰਦਾ ਹੁੰਦਾ ਉਹਨਾਂ ਕੋਲੋਂ ਤੇ ਅਸੀਂ ਫਿਰ ਸੜਕਾਂ ਤੇ ਆਵਾਂਗੇ ਤੇ ਫਿਰ ਜਿਹੜੇ ਸਿੱਟੇ ਮਾਰੇ ਨਿਕਲਣਗੇ ਕੋਸ਼ਿਸ਼ ਕਰਾਂਗੇ ਐਸੋਸੀਏਸ਼ਨ ਮਿਲਦੀ ਅਸੀਂ ਡੀਆਈਸ਼ ਨੂੰ ਮੜਾਂਗੇ ਨਾਲੇ ਸਭ ਜਿਹੜੇ ਬੜੇ ਵਧੀਆ ਬੰਦੇ ਨੇ ਇਸ ਕਰਕੇ ਅਸੀਂ ਇਨਸਾਫ ਲੈਣ ਵਾਸਤੇ ਆਏ ਜੇ ਇਨਸਾਫ ਮਿਲਿਆ ਤੇ ਠੀਕ ਨਾ ਮਿਲਿਆ ਤੇ ਫਿਰ ਸਾਨੂੰ ਸੜਕਾਂ ਤੇ ਆਣਾ ਪਊਗਾ ਇਨਸਾਫ ਦੇ ਇਨਸਾਫ ਲੈਣ ਤੱਕ ਅਸੀਂ ਆਪਣਾ ਸੰਘਰਸ਼ ਜਾਰੀ ਰੱਖਾਂਗੇ ਜੀ ਸਰਦਾਰ ਸਾਹਿਬ ਅੱਜ ਇੱਕ ਮੰਗ ਪੱਤਰ ਦਿੱਤਾ ਗਿਆ ਹੈ ਕਿ ਪਿਛਲੇ ਦਿਨੀ 3 ਤਰੀਕ ਨੂੰ ਮੇਰੇ ਪਿੰਡ ਜਸਰੋਂ ਵਿੱਚ ਕੰਦੇ ਮੁਸਲਮਾਨ ਭਾਈਚਾਰੇ ਦਾ ਲਸ਼ ਲੈ ਕੇ ਆਇਆ ਸੀ ਜਿੱਥੇ ਕੁਝ ਖੋਹ ਮਾਈ ਹੋਈ ਉਸ ਤੋਂ ਬਾਅਦ ਜਦੋਂ ਮੈਨੂੰ ਪਤਾ ਲੱਗਾ ਮੈਂ ਖਬਰ ਕਵਰੇਜ ਕਰਨ ਵਾਸਤੇ ਗਿਆ ਤੇ ਮੁਸਲਮਾਨ ਭਾਈਚਾਰੇ ਨੂੰ ਪੁੱਛਿਆ ਗਿਆ ਕਿ ਇੱਥੇ ਕਿਨਾ ਨੁਕਸਾਨ ਹੋਇਆ ਮੇਰੇ ਵੱਲੋਂ ਇਹ ਕਹਿ ਦਿੱਤਾ ਗਿਆ ਕਿ ਇੱਥੇ ਨੁਕਸਾਨ ਨਹੀਂ ਹੋਇਆ ਅੱਗੇ 7-8 ਕਿਲੋਮੀਟਰ ਅੱਗੇ ਪਿੰਡਾਂ ਨੇ ਉੱਥੇ ਨੁਕਸਾਨ ਹੋਇਆ ਆ ਇੰਨੀ ਗੱਲ ਕਹਿਣ ਦੀ ਧੀਰ ਸੀ ਮੇਰੇ ਪਿੰਡ ਦੇ ਕੋਈ ਬੰਦੇ ਉਹ ਮੇਰੇ ਨਾਲ ਖੜ੍ਹੜ ਲੱਗ ਪਏ ਇੱਕ ਜਗਦੀਸ਼ ਸਿੰਘ ਜਿਹੜਾ ਗਾਲੀ ਗੋਲ ਕਰਨ ਲੱਪੇ ਉਸ ਤੋਂ ਬਾ ਇਹ ਜੇ ਗੱਲਬਾਤ ਹੋ ਹੀ ਰਹੀ ਸੀ ਉਹਨੇ ਜਿਹੜੂ ਰੇਸ਼ਮ ਸਿੰਘ ਵੜੈਚ ਜਿਹੜਾ ਆਪਣੇ ਪਿੰਡ ਤੋਂ ਐਮਪੀ ਇਲੈਕਸ਼ਨ ਲੜਿਆ ਸੀ ਪਿਛਲੇ ਐਮਪੀ ਦਾ ਆਪਣੇ ਪਿੰਡ ਤੋਂ 28 ਵੋਟਾਂ ਪਈਆਂ ਇਹਨੂੰ ਐਮਪੀ ਇਲੈਕਸ਼ਨ ਇਹਦੇ ਇੱਕ ਕਹਿੰਦੇ ਮੈਂਬਰ ਪੰਚਾਇਤ ਦੇ ਪਿੰਡ ਦਾ ਬਣ ਸਕਦਾ ਤੇ ਇਹਨੂੰ ਸਾਡੇ ਰਾਜ ਸਭਾ ਸੀ ਹਲਕੇ ਦਾ ਚਾਜ ਲਾ ਦਿੱਤਾ ਗਿਆ ਆ ਆ ਪਾਰਟੀ ਵੱਲੋਂ ਉਸ ਵੱਲੋਂ ਤੇ ਇੱਕ ਕਹਿੰਦੇ ਪ੍ਰਿਤਪਾਲ ਸਿੰਘ ਸੌੜੀਆਂ ਆ ਇਹਨਾਂ ਕਿਸਾਨ ਮਿਲਦਾ ਉਹਦੇ ਵੱਲੋਂ ਮੇਰੇ ਤੇ ਉਹਨਾਂ ਦੋਵਾਂ ਵੱਲੋਂ ਮੇਰੇ ਤੇ ਹਮਲਾ ਕੀਤਾ ਗਿਆ ਮੇਰ ਨਾਲ ਗਾਲੀ ਗਲੋਚ ਕੀਤਾ ਗਿਆ ਮੈਨੂੰ ਕੁੱਟਮਾਰ ਕੀਤੀ ਗਈ ਤੇ ਇਹ ਜਦੋਂ ਕੁੱਟਮਾਰ ਕਰ ਗਾਲੀ ਗਲੋਚ ਕਰਦਾ ਸੀ ਕੁੱਟਮਾਰ ਮੇਰੇ ਨਾਲ ਕਰ ਰ ਤੇ ਪਿੱਛੇ ਖੜੇ ਜਦੋਂ ਕਹਿੰਦੇ ਟਰੱਕਾਂ ਦੀ ਖੋਮਾਈ ਹੋ ਰਹੀ ਸੀ ਉਹਨਾਂ ਹਟਾਇਆ ਗਿਆ ਐਸਚੋ ਥਾਣਾ ਪਿੰਡੀ ਸੱਦ ਸਤਨਾਮ ਸਿੰਘ मौके ਤੇ ਸੀ ਉਹਨਾਂ ਨੇ ਵੇਖਿਆ ਕਿ ਮੇਰੇ ਗੱਲ ਪੈ ਰਾ ਜਦੋਂ ਫਾੜਾ ਫਾੜ ਗੱਡੀ ਲੈ ਕੇ ਆਏ ਉਹਨਾਂ ਹਟਾ ਕੇ ਤੇ ਮੈਨੂੰ ਉੱਥੋਂ ਛੁڑا ਕੇ ਭੇਜਿਆ ਪਰ ਜੇ ਜੋ ਉਹਨਾਂ ਦੀ ਮਨਸ਼ਾ ਸੀ ਉਸ ਟਾਈਮ ਮੈਨੂੰ ਮਾਰ ਦੇਣ ਦੀ ਸੀ ਮੈਂ ਤਾਂ ਇਹੋ ਮੰਗ ਕਰਦਾ ਸਾਰੇ ਪੱਤਰਕਾਰ ਭਾਈਚਾਰੇ ਕੋ ਤੁਹਾਨੂੰ ਕਿ ਮੇਰੇ ਲੋਕੋ ਗਲਤ ਗੱਲ ਨਹੀਂ ਕਹੀ ਗਈ ਮੈਂ ਕੋ ਆਪਣੇ ਵਾਸਤੇ ਮੰਗ ਨਹੀਂ ਕੀਤੀ ਮੈਂ ਸੂਹ ਪੱਤਰਕਾਰ ਭਾਈਚਾਰੇ ਨੂੰ ਅਪੀਲ ਕਰਦਾ ਕਿ ਮੇਰੇ ਨਾਲ ਆਓ ਔਰ ਮੋਢੇ ਨਾਲ ਮੋਢਾ ਜੋੜ ਕੇ ਖੜੇ ਹੋਵੋ ਤੇ ਆਪਾਂ ਇਹ ਜਿਹੜਾ ਝੂਠ ਦੇ ਬੰਦੇ ਨੇ ਇਹਨਾਂ ਦਾ ਆਪਾ ਡਟ ਕੇ ਵਿਰੋਧ ਕਰੀਏ ਔਰ ਸੱਚ ਦਾ ਸਾਥ ਦੇਈਏ ਧੰਨਵਾਦ ਜਿਹੜਾ ਜ ਮੰਗ ਪੱਤਰ ਦਿੱਤਾ ਗਿਆ ਨਿਕਲ ਆਜੇ ਅੱਜ ਮੰਗ ਪੱਤਰ ਅਸੀਂ ਜਿਹੜਾ ਦੇਖਿਆ ਹੈ ਪੱਤਰਕਾਰ ਭਾਈਚਾਰਾ ਜੀ ਉਹ ਸਾਡਾ ਮੰਗ ਪੱਤਰ ਸਾਡੇ ਪੱਤਰਕਾਰ ਨੇ ਰਣਜੀਤ ਸਿੰਘ ਮਸਾਉਣ ਸੀਨੀਅਰ ਪੱਤਰਕਾਰ ਨੇ ਤੇ ਕਿੰਨ ਤਰੀਕ ਨੂੰ ਇਹ ਘਟਨਾ ਵਾਪਰਦੀ ਹੈ ਜਸਰਾਉਂ ਪਿੰਡ ਦੇ ਵਿੱਚ ਜਦੋਂ ਉੱਥੇ ਕੁਝ ਮੁਸਲਮਾਨ ਭਾਈਚਾਰਾ ਮਲੇਰ ਕੋਟੇ ਤੋਂ ਟਰੱਕ ਲੈ ਕੇ ਆਇਆ ਸੀਗਾ ਵੀ ਅਸੀਂ ਉਸੇ ਮਾਲ ਵੜਨਾ ਉਹਨਾਂ ਲੋਕਾਂ ਦੇ ਪੀੜਤ ਨੇ ਹਟਾ ਤੇ ਉੱਥੇ ਉਹ ਜਿਹੜੇ ਟਰੱਕ ਸੀਗੇ ਉੱਥੇ ਖਵਾਮਾਈ ਕਰਕੇ ਉਹਨਾਂ ਨੇ ਟਰੱਕ ਵੀ ਨੂੰ ਕੋ ਖੋਲੇ ਤੇ ਉਹਨਾਂ ਲੋਕਾਂ ਨੇ ਖੋਲੇ ਜਿਨ੍ਹਾਂ ਦਾ ਕੋਈ ਨੁਕਸਾਨ ਨਹੀਂ ਹੋਇਆ ਜਦੋਂ ਇਹਦਾ ਮਸੌਂਦ ਸਾਹਿਬ ਨੂੰ ਪਤਾ ਲੱਗਾ ਤੇ ਉਹ ਉੱਥੇ ਮੌਕੇ ਤੇ ਗਏ ਮੌਕੇ ਤੇ ਜਾ ਕੇ ਆਪਣੀ ਬਾਈਟ ਵਗੈਰਾ ਕੀਤੀ ਤੇ ਮੁਸਲਮਾਨ ਭਾਈਚਾਰੇ ਪੁੱਛਦਾ ਤੇ ਕਿੰਨਾ ਕੁ ਨਸਾਨ ਹੋਇਆ ਉਹ ਕਹਿੰਦੇ ਜੀ ਨੁਕਸਾਨ ਇੱਥੇ ਨਹੀਂ ਹੋਇਆ ਇੱਥੋਂ 7 ਕਿਲੋਮੀਟਰ ਅੱਗੇ ਹੋਇਆ ਉਹਨਾਂ ਨੂੰ ਧੜਾ ਫਲ ਛਕ ਪਿਆ ਵੀ ਹੋ ਕੀ ਰਿਹਾ ਇੱਥੇ ਇਨਾਂ ਵੱਲੋਂ ਇੰਨੀ ਗੱਲ ਕਹਿਣ ਤੇ ਉੱਥੇ ਰੇਸ਼ਮ ਸਿੰਘ ਤੇ ਕੋਰਲਾ ਬੰਦਾ ਵਿਅਕਤੀ ਸੀ ਉਹਦੇ ਨਾਲ ਬਕਾਇਦ ਤੌਰ ਤੇ ਉਹਨਾਂ ਨੇ ਉਹਨਾਂ ਤੇ ਹਮਲਾ ਕੀਤਾ ਉਹਨਾਂ ਦੀ ਮਾਰਕੁੱਟ ਕੀਤੀ ਤੇ ਉਹਦੇ ਬਾਰੇ ਅੱਜ ਮਿਲਣਾ ਸੀ ਐਸਐਸਪੀ ਸਾਹਿਬ ਜਿਆਤੀ ਨੂੰ ਉਹ ਤਾਂ ਆਪਣੇ ਆਫਿਸ ਹੈ ਨਹੀਂ ਲੇਕਿਨ ਸਾਡੀ ਐਸਪੀ ਹੈੱਡਕੁਆਰਟਰ ਸਾਹਿਬ ਜਿਹੜੇ ਗੁਰਮੀਤ ਸਿੰਘ ਸੰਧੂ ਨਾਲ ਮਲੇ ਨੇ ਉਹਨਾਂ ਨੇ ਸਾਡੀ ਕਾਫੀ ਧਿਆਨ ਨਾਲ ਗੱਲ ਸੁਣੀ ਹੈ ਤੇ ਮੈਂ ਇਹ ਦਰਖਾਸਤ ਡੀਐਸਪੀ ਰਾਜਾ ਸਿੰਘ ਮਾਰਕਨ ਦੀ ਹੈ। ਔਰ ਅਸੀਂ ਇਹ ਡੀਐਸਪੀ ਸਾਹਿਬ ਕੋ ਮੰਗ ਕਰਦੇ ਵੀ ਇਮੀਡੀਏਟਲੀ ਉਹਨਾਂ ਦੇ ਖਿਲਾਫ ਮਕਦਮਾ ਦਰਜ ਕੀਤਾ ਜਾਵੇ ਕੁੱਟਮਾਰ ਦਾ। ਜੇ ਜੇ ਨਾ ਕੀਤਾ ਤੇ ਫਿਰ ਤੁਹਾਨੂੰ ਪਤਾ ਪੱਤਰਕਾਰ ਭਾਈ ਜਿਹੜੇ ਹਸਲਕਾਂ ਤੇ ਉਹਨਾਂ ਤੇ ਫਿਰ ਰੱਬ ਵੀ ਡਰਦਾ ਉਹਨਾਂ ਕੋਲੋਂ ਤੇ ਅਸੀਂ ਫਿਰ ਸੜਕਾਂ ਤੇ ਆਵਾਂਗੇ ਉਹ ਤੇ ਫਿਰ ਜਿਹੜੇ ਸਿੱਟੇ ਬਾੜੇ ਨਿਕਲਣਗੇ ਕੋਸ਼ਿਸ਼ ਕਰਾਂਗੇ ਐਸੋਸੀਏਸ਼ਨ ਮਿਲਦੀ ਅਸੀਂ ਡੀਆਈ ਤੋਂ ਮਿਲਾਂਗੇ ਨਾਲੇ ਛੋਕਰੀ ਬੜੇ ਵਧੀਆ ਬੰਦੇ ਨੇ ਇਸ ਕਰਕੇ ਅਸੀਂ ਇਨਸਾਫ ਲੈਣ ਵਾਸਤੇ ਆਏ ਜੇ ਇਨਸਾਫ ਮਿਲਿਆ ਤੇ ਠੀਕ ਨਾ ਮਿਲਿਆ ਤੇ ਫਿਰ ਸਾਨੂੰ ਸੜਕਾਂ ਤੇ ਆਉਣਾ ਪਊਗਾ ਇਨਸਾਫ ਦੇ ਇਨਸਾਫ ਲੈਣ ਤੱਕ ਅਸੀਂ ਆਪਣਾ ਸੰਘਰਸ਼ ਜਾਰੀ ਰੱਖਾਂਗੇ ਜੀ